ਅੱਜ ਨਾ ਮਿੱਤਰੋ ਤੁਹਾਨੂੰ ਪਾਣੀ ਤੇ ਮੋਟਰਸਾਈਕਲ ਚਲਾ ਕੇ ਦਿਖਾਵਾਂਗੇ। ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ, ਪਰ ਅੱਜ ਆਪਾਂ ਇਹ ਕਰਕੇ ਦਿਖਾਵਾਂਗੇ। ਅੱਜ ਮੈਂ ਆਪਦੇ ਪਿੰਡ ਹੀ ਖੜਾ ਤੇ ਸਾਡੇ ਪਿੰਡ ਦਾ ਹਨਾ ਇੱਕ ਸਾਇੰਟਿਸਟ ਹੀ ਕਹਿ ਸਕਦੇ ਹਰਪ੍ਰੀਤ ਬਰਾੜ। ਇਹਨੇ ਬੰਦੇ ਨੇ ਨਾ ਖੋਜਾਂ ਕੀਤੀਆਂ ਸੀ ਬਈ, ਮਾੜਾ ਜਿਹਾ ਤੁਹਾਨੂੰ ਮੈਂ ਦਿਖਾ ਦਿੰਦਾ ਇੱਧਰ ਆ ਕੇ ਨੇੜੇ ਜਾ ਕੇ ਉਹ ਫੋਟੋਆਂ। ਇਹਨੇ ਅੱਜ ਤੋਂ 15 ਸਾਲ ਪਹਿਲਾਂ ਮੋਬਾਈਲ ਦੇ ਮੋਟਰ ਨੂੰ ਚਲਾਉਣ ਦਾ ਸਿਸਟਮ ਵੀ ਬਣਾਇਆ ਸੀਗਾ, ਟਰਾਂਸਫਾਰਮ ਦੀ ਚੋਰੀ ਰੋਕਣ ਵਾਲਾ ਪ੍ਰੋਜੈਕਟ ਵੀ ਬਣਾਇਆ ਸੀ। ਸਿਕੰਦਰ ਮਲੂਕੇ ਦੇ ਬੇਟੇ ਗੁਰਪ੍ਰੀਤ ਮਲੂਕੇ ਨੇ ਉਦੋਂ ਸਨਮਾਨਿਤ ਵੀ ਕੀਤਾ ਸੀ, ਆਏ ਸੀਗੇ। ਤੇ ਅੱਜ ਇਹਨੇ ਹਰਪ੍ਰੀਤ ਨੇ ਇੱਕ ਜੁਗਾੜ ਤਿਆਰ ਕੀਤਾ, ਦੇਖ ਸਕਦੇ ਹੋ। ਇਹ ਕਹਿੰਦਾ ਵੀ ਪਾਣੀ ਤੇ ਇਹ ਮੋਟਰਸਾਈਕਲ ਚੱਲ ਸਕਦਾ। ਵੀ ਚੱਲ ਸਕਦਾ?
ਚੱਲੂਗਾ ਜੀ।
ਚੱਲ ਕੇ ਦਿਖਾਏਂਗਾ ਜਮਾ?
ਹਾਂ, ਹਾਂ।
ਲੈ ਵੀ ਆਪਾਂ ਨਾ, ਲੈ ਮੋਬਾਈਲ ਮੈਨੂੰ ਫੜਾ ਦੇ, ਆਪਾਂ ਚਲਾ ਵੀ ਇਹਨੂੰ, ਕਰ ਸਟਾਰਟ।
ਚੱਲ ਬਾਹਰ।
ਲਓ ਜੀ।
ਬਹਿ ਜਾ, ਬਹਿ ਜਾ, ਮੇਰੇ ਮਗਰ ਬਹਿ ਜਾ।
ਲਓ ਜੀ, ਆਹ ਦੇਖ ਲਓ ਹਨਾ ਤੁਸੀਂ, ਤੇਲ ਵਾਲੀ ਜਿਹੜੀ ਹੈਗੀ ਆ ਪਾਈਪ ਲਾਈ ਹੋਈ ਹੈ ਤੇ ਇੱਧਰ ਆਹ ਕਾਰਬੋਰੇਟਰ ਦੇ ਵਿੱਚ ਪਾਈਪ ਜਾਂਦੀ ਹੈ।
ਚੱਲ ਬਾਹਰ।
ਆਹ ਸਿਸਟਮ ਹੈ। ਤੇ ਤੋਰੀਏ ਬਈ? ਚੱਲ ਤੋਰ ਬਈ। ਲੈ ਵੀ ਆਪਾਂ ਚੱਲਦੀ ਵੀਡੀਓ ਦੇ ਵਿੱਚ ਹੀ ਦੇਖਦੇ ਹਾਂ ਵੀ ਕੀ ਸਿਸਟਮ ਹੈ, ਕੀ ਰਿਜ਼ਲਟ ਹੈ ਇਹਦਾ। ਤੇ ਚੱਲ ਬਈ ਜੋਤ। ਲਓ ਜੀ, ਮੋਟਰਸਾਈਕਲ ਜਾ ਰਿਹਾ ਹੈ। ਇਸੇ ਕਰਕੇ ਨਾ ਆਪਾਂ ਕੱਟ ਨਹੀਂ ਮਾਰਿਆ ਹੈਗਾ, ਕੋਈ ਕੱਟ ਦੇ ਵਿੱਚ ਕਈ ਵਾਰੀ ਬੰਦੇ ਨੂੰ ਐ ਹੋ ਜਾਂਦਾ ਵੀ ਯਾਰ ਕੱਟ ਮਾਰਿਆ, ਪਤਾ ਨਹੀਂ ਇਹਨਾਂ ਨੇ ਕੋਈ ਹੋਰ ਜੁਗਾੜ ਕੀਤਾ ਜਾਂ ਕੀ ਹੈ। ਆਪਾਂ ਤੁਹਾਨੂੰ ਚੱਲਣ ਲੱਗੇ ਦਿਖਾਇਆ ਵੀ ਉਹਦੀ ਤੇਲ ਦੀ ਪਾਈਪ ਜਿਹੜੀ ਲਾਹੀ ਹੋਈ ਹੈਗੀ ਤੇ ਉਹਦੇ ਬਾਵਜੂਦ ਆਪਾਂ ਮੋਟਰਸਾਈਕਲ ਤੋਰਿਆ। ਤੇ ਆਪਾਂ ਹੁਣ ਨਾ ਇੱਥੋਂ ਪਿੰਡੋਂ ਬਾਹਰ ਲੈ ਜਾਂਦੇ ਹਾਂ, ਇਹਦੇ ਨਾਲੇ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਵੀ ਕਿੰਨੀ ਕੁ ਦੂਰ ਤੱਕ ਇਹ ਜਾਂਦਾ ਹੈਗਾ। ਤੇ ਲਓ ਜੀ, ਆਪਾਂ ਪਿੰਡੋਂ ਬਾਹਰ ਜਾਂਦੇ ਹਾਂ, ਕਿੰਨੇ ਦੂਰ ਤੱਕ ਜਾਂਦਾ ਆਪਾਂ ਉਹ ਵੀ ਚੈੱਕ ਕਰਾਂਗੇ। ਤੇ ਇਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਨੂੰ ਲੱਗਦਾ ਹੈ ਕਿ ਇਹ ਸਫਲ ਹੋ ਸਕਦਾ ਜੇ ਇਹਦੇ 'ਚ ਹੋਰ ਥੋੜੀ ਮੋਟੀ ਸੋਧ ਕੀਤੀ ਜਾਵੇ ਜਾਂ ਇਹ ਮੁੰਡੇ ਨੂੰ ਹੋਰ ਥੋੜੀ ਜਿਹੀ ਸਰਕਾਰੀ ਕੋਈ ਮਦਦ ਮਿਲੇ ਜਾਂ ਕੋਈ ਕੰਪਨੀ ਦੀ ਮਦਦ ਮਿਲੇ ਕਾਰਪੋਰੇਟ ਦੀ, ਤਾਂ ਇਹ ਮੁੰਡਾ ਬਹੁਤ ਕੰਮ ਕਰ ਸਕਦਾ। ਸਾਡੇ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ ਹੀਰਾ ਕਹਿ ਸਕਦੇ ਹਾਂ, ਕਿਉਂਕਿ ਬਈ ਇਹਨੇ ਅੱਜ ਤੋਂ 15 ਸਾਲ ਪਹਿਲਾਂ ਵੀ ਖੋਜ ਕੀਤੀ ਸੀਗੀ ਇੱਕ, ਜਿਵੇਂ ਮੋਟਰਾਂ ਹੈਗੀਆਂ ਆਪਣੀਆਂ, ਉਹਨੂੰ ਮੋਬਾਈਲ ਤੇ ਚਲਾਉਣ ਲਈ। ਉਦੋਂ ਮੋਬਾਈਲ ਨੋਕੀਆ ਵਾਲੇ ਹੁੰਦੇ ਚੱਲਦੇ ਹੁੰਦੇ ਸੀਗੇ ਤੇ ਉਦੋਂ ਇਹਨੇ ਮੋਬਾਈਲ ਦੇ ਰਾਹੀਂ ਮੋਟਰ ਚਲਾ ਕੇ ਦਿਖਾਈ ਸੀ, ਮੋਬਾਈਲ ਦੇ ਰਾਹੀਂ ਮੋਟਰ ਬੰਦ ਕਰਕੇ ਦਿਖਾਈ ਸੀਗੀ ਤੇ ਨਾਲੇ ਇਹਨੇ ਟਰਾਂਸਫਾਰਮ ਚੋਰੀ ਰੋਕਣ ਵਾਲਾ ਸਿਸਟਮ ਵੀ ਬਣਾਇਆ ਸੀ। ਅੱਜ ਕੱਲ੍ਹ ਤਾਂ ਕਿੱਟਾਂ ਆਉਣ ਲੱਗ ਗਈਆਂ, ਉਸ ਤਕਨੀਕ ਦਾ ਇਹ ਫਾਇਦਾ ਨਹੀਂ ਲੈ ਸਕਿਆ ਕਿਉਂਕਿ ਉਦੋਂ ਕੋਈ ਇਹਦੇ ਕੋਲੇ ਬਾਹਲੇ ਕੋਈ ਸੋਰਸ ਨਹੀਂ ਸੀਗੇ। ਤੇ ਹੁਣ ਜਿਹੜਾ ਹੈਗਾ ਇਹ ਕੋਸ਼ਿਸ਼ ਕਰ ਰਿਹਾ, ਮਿਹਨਤ ਨਹੀਂ ਛੱਡ ਰਿਹਾ ਮੁੰਡਾ ਤੇ ਚੱਲੀ ਜਾਂਦਾ ਹੈ ਜਮਾਂ ਸਹੀ।
ਹਾਂ, ਸਹੀ ਚੱਲੀ ਜਾਂਦਾ।
ਤੇ ਲਓ ਜੀ, ਆਪਾਂ ਫੇਰ ਗਾਹਾਂ ਹੁਣ ਪਿੰਡੋਂ ਬਾਹਰ ਆਪਾਂ ਚੱਲਦੇ ਹਾਂ। ਤਾਂ ਆਪਾਂ ਫਿਰਦੇ ਹਾਂ ਜੀ, ਪਿੰਡ ਹੈ ਆਪਣਾ ਜੰਡਾ ਵਾਲਾ।
ਬੰਦ ਹੋ ਗਿਆ।
ਉੱਥੇ ਹੀ ਫਿਰਦੇ ਹਾਂ।
ਮੈਂ ਇੱਥੋਂ ਤੱਕ ਕੱਟ ਲਾ।
ਬੰਦ ਹੋ ਗਿਆ।
ਹਾਂ।
ਚੱਲ ਆਪਾਂ ਇੱਕ ਵਾਰੀ ਹੁਣ ਚੈੱਕ ਗੱਲਬਾਤ ਕਰਦੇ ਹਾਂ। ਹਰਪ੍ਰੀਤ ਬਾਈ, ਇਹ ਪਹਿਲਾਂ ਤਾਂ ਜਿਹੜਾ ਸਿਸਟਮ ਹੈਗਾ, ਇਹ ਦਿਮਾਗ 'ਚ ਆਇਆ ਕਿੱਥੋਂ ਵੀ ਐਂ ਕਰਨਾ ਆਪਾਂ?
ਇਹ ਯਾਰ ਬਾਈ, ਆਪਾਂ ਗੈਸ ਵੈਲਡ ਵਾਲੇ ਨਹੀਂ?
ਹਾਂ।
ਉਹ ਚੀਜ਼ ਗੈਸ ਹੀ ਬਣਾਉਂਦੀ ਤੇ ਆਪਾਂ ਗੈਸ ਤੇ ਇਹਨੂੰ ਗੈਸ ਹੀ ਦਿੱਤਾ ਸਮਝ ਲੈ ਇੱਕ ਤਰ੍ਹਾਂ ਦਾ।
ਗੈਸ ਦੇਤਾ।
ਹਾਂ, ਜਿਵੇਂ ਆਪਾਂ LPG ਦੇ ਦਿੰਦੇ ਮੋਟਰਸਾਈਕਲ ਨੂੰ। ਪਹਿਲਾਂ ਅਸੀਂ LPG ਲਾਉਂਦੇ ਰਹੇ, ਕਿੱਟਾਂ ਲਾਈਆਂ ਸੀਗੀਆਂ।
ਮੋਟਰਸਾਈਕਲਾਂ ਤੇ?
ਹਾਂ, ਮੋਟਰਸਾਈਕਲ ਤੇ। ਇਹ ਬਸ ਪਾਣੀ ਵਾਲਾ ਐਂ ਰੱਖ ਲਾ ਵੀ ਉਹਦੇ ਚ ਗੈਸ ਚ ਪਾਣੀ ਪੈਂਦਾ, ਪਾਣੀ ਨਾਲ ਕੰਮ ਕਰਦੀ ਆ ਉਹ।
ਅੱਛਾ।
ਇਹ ਬਸ ਉਹੀ ਚੀਜ਼ ਹੈਗੀ।
ਹੁਣ ਇਹ ਪਾਣੀ ਤੇ ਗੈਸ ਦਾ ਮਿਕਸ ਹੈ?
ਮਿਕਸ ਆ, ਹਾਂ, ਇਹਨੂੰ ਮਿਕਸ ਕਹਿ ਲਾ।
ਤੇ ਇਹ ਆ ਇੱਥੋਂ ਆਪਾਂ ਦਿਖਾ ਦਿੰਨੇ ਹਨਾ, ਆ ਇਹਦੇ ਵਿੱਚ ਦੋਨੇ ਚੀਜ਼ਾਂ ਮਿਕਸ ਹੈਗੀਆਂ।
ਹਾਂ, ਇਹਦੇ ਚ ਮਿਕਸ ਆ। ਇਹ ਆਪਾਂ ਹਲੇ ਵੱਡਾ ਪ੍ਰੋਜੈਕਟਰ ਵੇਖਾਂਗੇ ਬਣਾ ਕੇ, ਕਿਹੜਾ ਆਪਾਂ ਚਲਾ ਕੇ ਦੇਖੀਏ।
ਇਹ ਹੁਣ ਜਿਵੇਂ ਆ ਇੱਥੋਂ ਪਾਈਪ ਜਾਂਦੀ ਹੈ ਤੇ ਇਹ ਸਿੱਧੀ ਕਾਰਬੋਰੇਟਰ ਦੇ ਵਿੱਚ ਇਹ ਇਹ ਬਈ ਆਪਦੀ ਆਪ ਹੀ ਦਿਮਾਗ 'ਚ ਆਇਆ ਸੀ ਜਾਂ ਕਿਤੋਂ ਦੇਖਿਆ ਸੀ ਜਾਂ ਕਿਸੇ ਨੇ ਦੱਸਿਆ ਸੀ?
ਹਾਂ, ਇਹ
ਆਪਦੀ ਆਪ?
ਬਸ ਵੈਸੇ ਹੀ ਆ ਗਿਆ ਜੁਗਾੜ, ਜਾਂ ਆਪਾਂ ਮੰਨ ਲਾ ਵੀ ਬਣੀ ਬਣੀ ਚੀਜ਼ ਆਪਾਂ ਜਿਵੇਂ ਅੱਗ ਲੱਗਦੀ ਉਹਨੂੰ ਆਪਾਂ ਦੇਖ ਸਕਦੇ ਹਾਂ ਵੀ ਬਾਕੀ ਦਾ ਟਾਈਮ ਕਿਨੇ ਘਕਾਉਣਾ, ਟਾਈਮ ਨੇ ਅੱਗ ਫੜਨੀ ਆ, ਆਪਾਂ ਤਾਂ ਗੈਸ ਦੇਤਾ ਕੱਲਾ ਇਹਨੂੰ।
ਤੇ ਹੁਣ ਬਈ ਇਹ ਜੇ ਤਕਨੀਕ ਨੂੰ ਜਿਵੇਂ ਆਪਾਂ ਕਹਿੰਦੇ ਆ ਤਾਂ ਸ਼ੁਰੂ ਕੀਤਾ ਨਾ ਜੇ, ਇਹ 'ਚ ਸੋਧ ਕਰਕੇ ਇਹਨੂੰ ਕਿੱਥੋਂ ਤੱਕ ਲਿਜਾ ਸਕਦੇ ਨੇ, ਕਿੰਨੀ ਕੁ ਦੂਰੀ ਤੱਕ?
ਸੋਧ ਹੋ ਜਾਂਦਾ ਬਾਈ ਯਾਰ ਵਧੀਆ ਚੱਲ ਵੀ ਸਕਦਾ ਜੁਗਾੜ, ਪੂਰਾ ਕਾਮਯਾਬ ਵੀ ਹੋ ਸਕਦਾ।
ਜਿਵੇਂ ਇਹਦੇ ਵਿੱਚ ਜਿਹੜਾ ਆਹ ਪਾਣੀ ਹੈ, ਮੰਨ ਲਓ ਇਹ ਐਵਰੇਜ ਦੇ ਹਿਸਾਬ ਨਾਲ ਲਾਈਏ ਤਾਂ ਕਿੰਨੇ ਕੁ ਪਾਣੀ ਨਾਲ ਇਹ ਮੰਨ ਲਓ
ਇਹ ਆਪਾਂ ਨੂੰ 5 ਰੁਪਈਆਂ ਦਾ ਮੰਨ ਕੇ ਚੱਲ ਮਟੀਰੀਅਲ ਕੱਢੂਗਾ ਯਾਰ 10-15 ਕਿਲੋਮੀਟਰ ਜੇ ਆਪਾਂ।
5 ਰੁਪਈਆਂ ਦਾ ਮਟੀਰੀਅਲ 10 ਕਿਲੋਮੀਟਰ।
10 ਕਿਲੋਮੀਟਰ ਅੰਦਾਜ਼ਾ ਨਾਲ ਮਾਰ ਕੇ ਰੱਖ ਵੀ ਚੱਲ ਸਕਦਾ।
ਯਾਨੀ ਕਿ ਖਰਚੇ ਦੇ ਹਿਸਾਬ ਨਾਲ ਤਾਂ ਬਹੁਤ ਸਸਤਾ।
ਆਪਾਂ ਹੁਣ ਇੰਨਾ ਕੀ ਪਾਇਆ ਸੀ ਉਹ, ਤੇ ਇੱਥੋਂ ਤੱਕ ਕਿਲੋਮੀਟਰ ਤਾਂ ਆਪਾਂ ਆ ਹੀ ਗਏ। ਤੋਂ ਬਾਕੀ ਦੇਖਣਾ ਪਊ ਆਪਾਂ ਨੂੰ, ਹੁਣ ਆਪਾਂ ਦੇਖ ਲਿਆ ਵੀ ਜਾਣੀ ਕਿ ਚੱਲ ਗਿਆ ਜੁਗਾੜ ਆਪਣਾ।
ਠੀਕ ਹੈ।
ਆਪਾਂ ਨੂੰ ਐਂ ਸੀ ਵੀ ਨਹੀਂ ਚੱਲਣਾ, ਆਪਾਂ ਦੇਖਦੇ ਸੀ।
ਤੇ ਬਾਈ ਫੇਸਬੁੱਕ ਤੇ ਮੰਨ ਲਓ ਜੇ ਕਿਸੇ ਨੇ ਤੇਰੀ ਹੋਰ ਵੀਡੀਓ ਵੇਖਣੀ ਹੈ, ਪੇਜ ਦਾ ਨਾਮ ਇੱਕ ਵਾਰੀ ਬੋਲ ਦੀਂ ਬਾਈ।
ਮੇਰਾ ਨਾਮ ਹਰਪ੍ਰੀਤ ਬਰਾੜ ਦੇ ਨਾਂ ਤੇ ਆ, ਹਰਪ੍ਰੀਤ ਬਰਾੜ।
ਤੇ ਬਾਕੀ ਤਾਂ ਬਾਈ ਆਪਾਂ ਮੈਂਸ਼ਨ ਵੀ ਕਰ ਦੂੰਗਾ ਮੈਂ, ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ ਬਾਈ ਦਾ ਜਿਹੜਾ ਪੇਜ ਹੈ, ਉਹ ਤੁਸੀਂ ਦੇਖ ਸਕਦੇ ਹੋ, ਉੱਥੇ ਵੀਡੀਓ ਹੋਰ ਦੇਖਣੀ ਹੈ ਦੇਖ ਸਕਦੇ ਆ। ਤੇ ਨੰਬਰ ਬੋਲਣਾ ਬਾਈ ਹਰਪ੍ਰੀਤ, ਨੰਬਰ ਬੋਲਣਾ ਤਾਂ ਬੋਲ।
99144 04344।
ਤੇ ਇੱਕ ਚੀਜ਼ ਹੋਰ ਬਾਈ ਮੈਨੂੰ ਪਹਿਲਾਂ ਕਹੀ ਜਾਂਦਾ ਸੀ ਬਾਈ ਨਾ, ਮਤਲਬ ਜਦੋਂ ਇਹਨੂੰ ਕੋਈ ਰਾਹ ਨਹੀਂ ਮਿਲਿਆ ਤਾਂ ਉਸ ਤੋਂ ਬਾਅਦ ਨਸ਼ੇ ਪੱਤੇ ਰਾਹ ਪੈ ਗਿਆ ਸੀਗਾ, ਪਰ ਹੁਣ ਉਹ ਰਾਹ ਛੱਡ ਕੇ ਤੇ ਫੇਰ ਇੱਧਰ ਨੂੰ ਵਾਪਸ ਆ ਰਿਹਾ। ਤੇ ਬਈ ਕੀ ਕਹਿਣਾ ਚਾਹੁੰਦਾ ਜਿਹੜਾ ਕੋਈ ਬੰਦਾ ਨਸ਼ਾ ਪੱਤਾ?
ਬਹਿ ਕੇ ਗੱਲ ਕਰ ਲਾਂਗੇ ਆਪਾਂ।
ਠੀਕ ਹੈ।
ਉਹਦਾ ਮਤਲਬ ਯਾਰ ਹੁਣ ਆਪਾਂ ਬੰਦਾ ਹੌਲੀ ਹੌਲੀ ਪਤਾ ਨਹੀਂ ਲੱਗਦਾ ਗਲਤ ਸੰਗਤ 'ਚ ਜਾ ਵੜਦਾ ਗਾ। ਮੈਂ ਸ਼ਰਾਬ ਬਾਹਲੀ ਪੀਣ ਲੱਗ ਗਿਆ ਸੀਗਾ, ਮਤਲਬ ਦਿਨ ਤੇ ਦਿਨੇ ਵੀ ਦੋ ਦੋ ਬੋਤਲਾਂ ਪੀ ਜਾਂਦਾ ਸੀ। ਹੁਣ ਮੈਨੂੰ 7 ਮਹੀਨੇ ਹੋ ਗਏ ਕੋਈ ਚੀਜ਼ ਨਹੀਂ ਟੱਚ ਕਰੀ, ਦਵਾਈ ਜ਼ਰੂਰ ਲੈਤੀ ਸੀ, ਹੁਣ ਜਮਾਂ ਓਕੇ ਆ, ਸੈੱਟ ਤੱਕ। ਪਹਿਲਾਂ ਵਾਲੀ ਤਾੜ ਤੇ ਫੇਰ ਆ ਗਿਆ ਸਰੀਰ, ਜਿਵੇਂ ਆਪਾਂ ਪਹਿਲਾਂ ਜਮਾਂ ਸਹੀ।
ਜਮਾਂ ਸਹੀ ਹੋ ਗਿਆ। ਤੇ ਦਿਮਾਗ ਹੁਣ ਪਹਿਲਾਂ ਨਾਲੋਂ ਵੱਧ ਚੱਲਣ ਲੱਗ ਗਿਆ?
ਹਾਂ, ਦਿਮਾਗ ਪਹਿਲਾਂ ਵਾਲੀ ਸਥਿਤੀ 'ਚ ਜਾ ਵੜਿਆ।
ਮਤਲਬ ਵੀ ਨੰਬਰ ਵੀ ਬਾਈ ਦਾ ਨਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲੈ ਲਾਂਗੇ।
ਆਪਣੀ ਆਈਡੀ ਹਰਪ੍ਰੀਤ ਦੇ ਨਾਂ ਤੇ ਫੇਸਬੁੱਕ ਤੇ, ਤੇ YouTube ਤੇ ਆਪਣਾ ਚੈਨਲ ਬਣਿਆ ਹਰਪ੍ਰੀਤ ਬਰਾੜ 4344, ਉਹਦੇ ਤੇ ਵੀ ਤੁਸੀਂ ਪਹੁੰਚ ਕੇ ਦੇਖ ਸਕਦੇ ਆ। ਆਪਾਂ ਜਿੰਨਾ ਕਿ ਆਪਣੇ ਨਾਲ ਕੋਈ ਸਹਿਜ ਮਨ ਜਾਣਕਾਰੀ ਲੈਣੀ ਆ ਕੋਈ ਨਸ਼ੇ ਪੱਤੇ ਬਾਰੇ, ਤਾਂ ਮੋਟੀਵੇਸ਼ਨ ਆਪਾਂ ਬੰਦੇ ਨੂੰ ਕਰ ਸਕਦੇ ਆ ਯਾਰ।
ਠੀਕ ਹੈ।
ਵੀ ਇਹਦੇ 'ਚ ਕੁਝ ਨਹੀਂ ਰੱਖਿਆ ਗਿਆ। ਬਹੁਤ ਮੈਂ ਤਾਂ ਬਹੁਤ ਦਿਹਾੜੀ ਦਾ 30-30 ਹਜ਼ਾਰ ਰੁਪਏ ਵੀ ਕਮਾ ਲੈਂਦਾ ਸੀ।
ਅੱਛਾ।
ਤੇ ਹੌਲੀ ਹੌਲੀ ਬੰਦਾ ਜਦੋਂ ਮੰਨ ਕੇ ਚੱਲ ਪੈਰ ਜੇ ਛੱਡਣ ਵਾਲੀ ਗੱਲ ਬਣ ਜਾਂਦੀ ਹੈ ਨਾ, ਉਦੋਂ ਔਖਾ ਹੋ ਜਾਂਦਾ ਗਾ। ਬੰਦੇ ਨੂੰ ਐਂ ਹੁੰਦਾ ਆਪਾਂ ਹੀ ਆ ਯਾਰ, ਉਹ ਫਿਰ ਸ਼ਰਾਬ ਪੀਣ ਲੱਗ ਗਿਆ, ਸ਼ਰਾਬ ਦਿਨੇ ਵੀ ਪੀਣ ਲੱਗ ਗਿਆ, ਕਲੇਸ਼ ਪੈਂਦਾ ਉਹਦੇ ਨਾਲ।
ਹੁਣ ਮਤਲਬ ਆ ਮਿਹਨਤ ਕਰਕੇ ਸਹੀ ਰਾਹੇ ਤੇ ਹੋਰ ਵੀ ਖੋਜਾਂ ਕਰੇਗਾ।
ਹਾਂ, ਹੁਣ ਆਪਾਂ ਹੋਰ ਮੱਥੇ ਮਾਰਨ ਦੇ ਹੀ ਆ, ਹੁਣ ਆਪਣਾ ਦਿਮਾਗ ਹੀ ਇਸ ਪਾਸੇ ਲਾ ਲਿਆ ਆਪਾਂ।
ਠੀਕ ਹੈ, ਤੇ ਇਹ ਬਾਈ ਨੇ ਬਹੁਤ ਮਤਲਬ ਵਧੀਆ ਕੰਮ ਕੀਤਾ ਆ ਵੀ। ਕੋਸ਼ਿਸ਼ ਕਹਿੰਦੇ ਹੁੰਦੇ ਕਰਨੀ ਚਾਹੀਦੀ ਹੁੰਦੀ ਆ, ਜ਼ਰੂਰੀ ਨਹੀਂ ਹੁੰਦਾ ਆਪਾਂ ਚੀਜ਼ ਤਿਆਰੀ ਕਰਾਂਗੇ, ਕੋਸ਼ਿਸ਼ ਕਰਾਂਗੇ ਤਾਂ ਹੋ ਸਕਦਾ ਕੋਈ ਵੱਡੀ ਕੰਪਨੀ ਇਹਨੂੰ ਸਹਿਯੋਗ ਦੇਵੇ, ਉਹਦੇ ਨਾਲ ਮਿਲ ਜੁਲ ਕੇ ਹੋਰ ਵਧੀਆ ਕੰਮ ਹੋ ਸਕੇ।
ਹਾਂ, ਕੋਸ਼ਿਸ਼
ਸੋ ਬਾਕੀ ਬਾਈ ਇਹ ਕੋਸ਼ਿਸ਼ ਕੀਤੀ ਹੈ, ਇਹ ਕੋਸ਼ਿਸ਼ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ। ਆਹ ਬਾਈ ਦਾ ਪੇਜ ਵੀ ਫੋਲੋ ਕਰਿਓ, ਮੈਂ ਮੈਂਸ਼ਨ ਕਰ ਦਿੰਦਾ। ਧੰਨਵਾਦ ਜੀ।